ਅਸੀਂ ਤਾਂ ਪਹਿਲੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਹੋਂਦ ਚ ਆਏ ਹਾਂ। ਸਾਡੇ ਬਜ਼ੁਰਗਾਂ ਕੋਲ ਬਹੁਤ ਐਕਸਪੀਰੀਅੰਸ ਹੁੰਦਾ, ਇਹਨਾਂ ਨੇ ਬੜੀਆਂ ਸਰਕਾਰਾਂ ਦੇਖੀਆਂ ਨੇ, ਕੰਮ ਕਿਵੇਂ ਕਰਾਉਣੇ ਨੇ, ਕਿਵੇਂ ਨਹੀਂ ਕਰਾਉਣੇ ਵੀ ਇਹਨਾਂ ਨੂੰ ਤਜਰਬਾ ਹੁੰਦਾ। ਸੋ ਇਹਨਾਂ ਦੇ ਤਜਰਬੇ ਨੂੰ ਵੀ ਨਾਲ ਲੈ ਕੇ ਚੱਲਿਓ, ਕਿਉਂਕਿ ਕਈ ਵਾਰ ਆਪਾਂ ਨੂੰ ਸਿਆਣੇ ਬੰਦੇ ਦੀ ਸਲਾਹ ਇਹੋ ਜਿਹੀ ਹੁੰਦੀ ਹੈ ਕਿ ਪਤਾ ਨਹੀਂ ਲੱਗਦਾ, ਉਹ ਸਲਾਹ ਹੀ ਤਾਰ ਦਿੰਦੀ ਹੈ ਬੰਦੇ ਨੂੰ। ਸੋ ਇਹਨਾਂ ਦੇ ਰਾਬਤੇ 'ਚ ਰਹੋ, ਸਲਾਹ ਨਾਲ ਮਸ਼ਵਰੇ ਨਾਲ ਕੰਮ ਕਰਿਓ। ਬਹੁਤ ਵਧੀਆ ਆਮ ਆਦਮੀ ਪਾਰਟੀ ਦੀ ਟੀਮ ਹੈ, MLA ਸਾਹਿਬ ਆਪ ਬਹੁਤ ਮਿਹਨਤੀ ਨੇ, ਜਿੰਨਾ ਹੋ ਸਕਦਾ ਹੈ ਏਰੀਏ ਦਾ ਵਿਕਾਸ ਕਰਾ ਰਹੇ ਨੇ, ਦਿਨ ਰਾਤ ਮਿਹਨਤ ਕਰ ਰਹੇ ਨੇ। ਜੇ ਆਪਾਂ ਆਮ ਆਦਮੀ ਪਾਰਟੀ ਦੇ ਕੰਮਾਂ ਦੀ ਗੱਲ ਕਰੀਏ, ਮੁੱਖ ਮੰਤਰੀ ਸਾਹਿਬ ਦੀ ਗੱਲ ਕਰੀਏ, ਤੇ ਉਹਨਾਂ ਦੀ ਇੱਕੇ ਸੋਚ ਹੈ ਕਿ ਕਿਵੇਂ ਪੰਜਾਬ ਨੂੰ ਆਪਾਂ ਮੁੜ ਰੰਗਲਾ ਪੰਜਾਬ ਬਣਾਈਏ, ਹੱਸਦਾ ਖੇਡਦਾ ਪੰਜਾਬ ਬਣਾਈਏ। ਪੈਸੇ ਦੀ ਪਹਿਲਾਂ ਵੀ ਕੋਈ ਕਮੀ ਨਹੀਂ ਸੀਗੀ, ਪਹਿਲਾਂ ਵੀ ਸਰਕਾਰਾਂ ਕੋਲ ਪੈਸਾ ਬਹੁਤ ਹੁੰਦਾ ਸੀ, ਪਰ ਨੀਅਤ ਖੋਟੀ ਹੁੰਦੀ ਸੀ ਵੀ ਕੰਮ ਕਰਨ ਦਾ ਦਿਲ ਨਹੀਂ ਸੀ ਕਰਦਾ ਜਾਂ ਆਪਦੇ ਘਰਾਂ ਵੱਲ ਜ਼ਿਆਦਾ ਧਿਆਨ ਹੁੰਦਾ ਸੀ। ਪਹਿਲਾ ਇਨਸਾਨ ਹੈ ਮੈਨੂੰ ਲੱਗਦਾ ਪੰਜਾਬ ਦੀ ਧਰਤੀ ਤੇ ਜਿਹੜਾ ਆਪਦੇ ਘਰ ਨੂੰ ਨਹੀਂ, ਸਿਰਫ ਪੰਜਾਬ ਬਾਰੇ ਸੋਚਦੇ ਨੇ ਕਿ ਪੰਜਾਬ ਦਾ ਵਿਕਾਸ ਹੋਵੇ, ਪੰਜਾਬ ਤਰੱਕੀ ਕਰੇ। ਮੈਨੂੰ ਗੱਲ ਕਰਨੀ ਨਹੀਂ ਚਾਹੀਦੀ, ਪਰ ਲੋਕਾਂ ਦੀ ਸੋਚ ਜ਼ਿਆਦਾ ਕਰਦੇ ਹਮੇਸ਼ਾ ਕਿ ਮੈਂ ਪੰਜਾਬ ਦਾ ਪਾਣੀ ਬਚਾਉਣਾ ਹੈ, ਪੰਜਾਬ ਦੀ ਜਵਾਨੀ ਬਚਾਉਣੀ ਹੈ, ਪੰਜਾਬ ਦੇ ਬੱਚਿਆਂ ਨੂੰ ਬਚਾਉਣਾ ਹੈ, ਜਿਹੜੇ ਬੱਚੇ ਬਾਹਰ ਜਾ ਰਹੇ ਨੇ ਉਹਨਾਂ ਨੂੰ ਵੱਧ ਤੋਂ ਵੱਧ ਰੋਕਾਂ। ਉਹਨਾਂ ਦੇ ਜਜ਼ਬੇ ਅੱਗੇ ਕਈ ਵਾਰੀ ਆਪਦਾ ਵੀ ਸਿਰ ਝੁਕਦਾ ਹੈ ਕਿ ਬੰਦਾ ਜਜ਼ਬੇ ਨਾਲ, ਹੌਸਲੇ ਨਾਲ ਲੱਗਿਆ ਹੋਇਆ ਹੈ, ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦਾ ਸਾਥ ਦਈਏ। ਮੈਂ ਤੁਹਾਨੂੰ ਵੀ ਅੱਜ ਸਾਰੀ ਸੰਗਤ ਨੂੰ ਅਪੀਲ ਕਰਦੀ ਹਾਂ ਕਿ ਮੁੱਖ ਮੰਤਰੀ ਸਾਹਿਬ ਸਾਫ਼ ਨੀਅਤ ਨਾਲ ਮਿਹਨਤ ਕਰ ਰਹੇ ਨੇ, ਸਾਨੂੰ ਲੋੜ ਹੈ ਸਿਰਫ ਤੁਹਾਡੇ ਪਿਆਰ ਦੀ, ਤੁਹਾਡੇ ਆਸ਼ੀਰਵਾਦ ਦੀ, ਤੁਹਾਡੀਆਂ ਦੁਆਵਾਂ ਦੀ। ਤੁਸੀਂ ਆਪਦਾ ਪਿਆਰ ਇਸੇ ਤਰੀਕੇ ਬਣਾਈ ਰੱਖਿਓ। ਜਿਹੜੇ ਵੀ ਪੰਜਾਬ ਦੇ ਮੇਨ ਇਸ਼ੂਜ਼ ਨੇ, ਜਿਵੇਂ ਹੁਣ ਡਰੱਗ ਦਾ ਇਸ਼ੂ ਚੱਲ ਰਿਹਾ ਸੀਗਾ, ਯੁੱਧ ਨਸ਼ਿਆਂ ਵਿਰੁੱਧ ਇੰਨੀ ਵਧੀਆ ਮੁਹਿੰਮ ਸਰਕਾਰ ਨੇ ਸ਼ੁਰੂ ਕੀਤੀ ਹੈ। ਸਰਕਾਰ ਚਾਹੁੰਦੀ ਹੈ ਕਿ ਕਿਸੇ ਦਾ ਵੀ ਧੀ ਪੁੱਤ ਹੈ ਜਿਹੜਾ ਉਹ ਗਲਤ ਰਸਤੇ ਤੇ ਨਾ ਚੱਲੇ, ਜਿਹੜੀ ਇਹੋ ਜਿਹੀ ਮਾੜੀ ਬਿਮਾਰੀ ਹੈ ਇੱਕ ਹਿਸਾਬ ਦੀ, ਉਹ ਕਿਸੇ ਦੇ ਵੀ ਘਰ ਨਾ ਆਵੇ। ਸਾਡੇ ਜਿਹੜੇ ਪੁੱਤ ਨੇ, ਸਾਡੀਆਂ ਧੀਆਂ ਨੇ, ਹੱਸਦੀਆਂ ਵਸਦੀਆਂ ਰਹਿਣ, ਤਰੱਕੀਆਂ ਕਰਨ, ਮਾਂ ਪਿਓ ਦਾ ਜਿਹੜਾ ਸਿਰ ਹੈ ਉਹ ਉੱਚਾ ਕਰਨ। ਸੋ ਸਰਕਾਰ ਮਿਹਨਤ ਕਰ ਰਹੀ ਹੈ। ਦੂਜੀ ਵੱਡੀ ਗੱਲ ਸੀ ਕਿ ਸਾਡੇ ਬੱਚੇ ਪੜ੍ਹ ਲਿਖ ਜਾਣ, ਕੋਈ ਨੌਕਰੀ ਕਰੇ, ਕੋਈ ਰੁਜ਼ਗਾਰ ਕਰੇ। ਅੱਜ ਸਿੱਖਿਆ ਕ੍ਰਾਂਤੀ ਦੇ ਰੂਪ 'ਚ ਬਹੁਤ ਵੱਡੀ ਮੁਹਿੰਮ ਸ਼ੁਰੂ ਹੋਈ ਹੋਈ ਹੈ। ਹਰ ਪਿੰਡ ਨੂੰ, ਹਰ ਸਕੂਲ ਨੂੰ ਗ੍ਰਾਂਟ ਮਿਲ ਰਹੀ ਹੈ ਕਿ ਸਕੂਲਾਂ 'ਚ ਕੋਈ ਇਨਫਰਾਸਟ੍ਰਕਚਰ ਦੀ ਕਮੀ ਨਾ ਹੋਵੇ, ਕੋਈ ਬੱਚਾ ਇਸ ਗੱਲੋਂ ਨਾ ਰਹਿ ਜਾਏ ਕਿ ਬੱਚੇ ਨੂੰ ਸਹੂਲਤ ਨਹੀਂ ਮਿਲੀ, ਬੱਚਾ ਪੜ੍ਹ ਲਿਖ ਸਕਦਾ ਸੀ ਪਰ ਉਹ ਰਹਿ ਗਿਆ। ਹਰ ਪਿੰਡ ਨੂੰ, ਹਰ ਸਕੂਲ ਨੂੰ ਗ੍ਰਾਂਟਾਂ ਮਿਲ ਰਹੀਆਂ ਨੇ, ਵੱਧ ਤੋਂ ਵੱਧ ਗ੍ਰਾਂਟਾਂ ਮਿਲ ਰਹੀਆਂ ਨੇ ਕਿ ਸਾਡੇ ਬੱਚੇ ਪੜ੍ਹ ਲਿਖ ਕੇ ਰੁਜ਼ਗਾਰ ਕਰਨ।
ਪਹਿਲੀ ਸਰਕਾਰ ਹੈ ਜਿਹੜੀ 3 ਸਾਲ ਦੇ ਵਿੱਚ 55,000 ਤੋਂ ਵੀ ਜ਼ਿਆਦਾ ਨੌਕਰੀਆਂ ਵੰਡ ਚੁੱਕੀ ਹੈ, ਉਹ ਵੀ ਆਮ ਘਰਾਂ ਦੇ ਬੱਚਿਆਂ ਨੂੰ। ਇੱਕ ਵੀ ਜਣਾ ਇਹ ਨਹੀਂ ਕਹਿ ਸਕਦਾ ਹੱਥ ਖੜਾ ਕਰਕੇ ਕਿ ਕਿਸੇ ਨੇ ਰਿਸ਼ਵਤ ਦਿੱਤੀ ਹੋਵੇ ਜਾਂ ਕਿਸੇ ਦੀ ਕੋਈ ਸਿਫਾਰਿਸ਼ ਲੱਗੀ ਹੋਵੇ। ਸਿਰਫ ਮੈਰਿਟ ਦੇ ਆਧਾਰ ਤੇ ਬੱਚੇ ਨੌਕਰੀਆਂ ਲੈ ਰਹੇ ਨੇ। ਤੁਹਾਡੇ ਵਿੱਚੋਂ ਵੀ ਬਹੁਤ ਪਰਿਵਾਰ ਹੋਣਗੇ ਜਿਨ੍ਹਾਂ ਦੇ ਬੱਚੇ ਨੌਕਰੀ ਕਰ ਰਹੇ ਨੇ, ਤੁਸੀਂ ਉਹਨਾਂ ਨੂੰ ਪੁੱਛ ਲਿਓ ਕਿ ਕੋਈ ਸਿਫਾਰਿਸ਼ ਚੱਲੀ, ਕੋਈ ਰਿਸ਼ਵਤ ਚੱਲੀ। ਸੋ ਸਰਕਾਰ ਕੰਮ ਕਰ ਰਹੀ ਹੈ ਜੋ ਕਰਨੇ ਚਾਹੀਦੇ ਨੇ। ਸਾਨੂੰ ਤੁਹਾਡੇ ਪਿਆਰ ਦੀ ਲੋੜ ਹੈ। ਮੈਨੂੰ ਕਹਿਣ ਦੀ ਤਾਂ ਮੈਨੂੰ ਲੱਗਦਾ ਕਹਿਣਾ ਹੀ ਨਹੀਂ ਚਾਹੀਦਾ, ਕਿਉਂਕਿ ਤੁਹਾਡਾ ਪਿਆਰ ਝਲਕ ਹੀ ਰਿਹਾ ਕਿ 12 ਵਜੇ ਤਪਦੀ ਦੁਪਹਿਰ 'ਚ ਕੋਈ ਆਉਂਦਾ ਨਹੀਂ ਹੁੰਦਾ। ਤੁਸੀਂ ਸਾਰੇ ਜਿਹੜੇ ਇੱਥੇ ਬੈਠੇ ਹੋ, ਤੁਹਾਡੇ ਪਿਆਰ ਕਰਕੇ ਹੀ ਬੈਠੇ ਹੋ, ਸਤਿਕਾਰ ਕਰਕੇ ਹੀ ਬੈਠੇ ਹੋ। ਸਪੈਸ਼ਲੀ ਲੇਡੀਜ਼ ਕੋਈ ਆਪਦਾ ਘਰ ਛੱਡ ਕੇ ਨਹੀਂ ਆਉਂਦੀਆਂ। ਇੱਕ ਵਾਰੀ ਜ਼ਰੂਰ ਆਪਦੇ ਨਾਮ ਤੇ ਤਾੜੀ ਲਾ ਦਿਓ, ਕਿਉਂਕਿ ਸਾਰੇ ਕੰਮਾਂ ਕਾਰਾਂ 'ਚ ਬਿਜ਼ੀ ਨੇ, ਕਿਸੇ ਕੋਲ ਵਿਹਲ ਨਹੀਂ ਹੈਗੀ ਆਪਣੇ ਘਰ ਛੱਡਣ ਦੀ। ਪਰ ਮੇਰਾ ਸਿਰ ਤੁਹਾਡੇ ਸਾਰਿਆਂ ਦੇ ਅੱਗੇ ਝੁਕਦਾ ਹੈ ਕਿ ਤੁਸੀਂ ਗਰਮੀ ਦੀ ਪਰਵਾਹ ਨਹੀਂ ਕੀਤੀ, ਤੁਸੀਂ ਸਰਕਾਰ ਨਾਲ ਪਿਆਰ ਕਰ ਰਹੇ ਹੋ, ਸਰਕਾਰ ਦੇ ਕੰਮਾਂ ਨੂੰ ਪਿਆਰ ਕਰ ਰਹੇ ਹੋ, ਤਾਂ ਹੀ ਤੁਸੀਂ ਇੱਥੇ ਬੈਠੇ ਹੋ ਤਪਦੀ ਦੁਪਹਿਰ 'ਚ। ਸੋ ਤੁਹਾਡੇ ਪਿਆਰ ਕਰਕੇ, ਹੌਸਲੇ ਕਰਕੇ ਅਸੀਂ ਤੁਰੇ ਫਿਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਹੈ ਜਿਹੜਾ ਉਹ ਦੁਬਾਰਾ ਤੋਂ ਲੀਹ ਤੇ ਆਵੇ। ਸਰਕਾਰ ਹਮੇਸ਼ਾ ਤੁਹਾਡੇ ਨਾਲ ਹੈ, ਤੁਹਾਡੀ ਆਪਣੀ ਸਰਕਾਰ ਹੈ। ਤਲਵਾੜੇ ਦਾ ਵੀ ਵੱਧ ਤੋਂ ਵੱਧ ਵਿਕਾਸ ਹੋਵੇ। ਜੋ ਵੀ ਮੈਨੂੰ MLA ਸਾਹਿਬ ਕੰਮ ਕਹਿਣਗੇ, ਮੈਂ ਜ਼ਰੂਰ ਉਹਨਾਂ ਨੂੰ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਦਾ ਕਰੂੰਗੀ। ਜਿਹੜੇ ਜਿਹੜੇ ਵੀ ਤੁਹਾਡੇ ਏਰੀਏ ਦੇ ਪੈਂਡਿੰਗ ਕੰਮ ਨੇ, MLA ਸਾਹਿਬ ਨੇ ਤੁਹਾਨੂੰ ਸਾਰੇ ਗਿਣਾਏ ਆ, ਉਹ ਵੀ ਵੱਧ ਤੋਂ ਵੱਧ ਜਲਦ ਤੋਂ ਜਲਦ ਪੂਰੇ ਹੋਣਗੇ। ਤੁਹਾਡਾ ਏਰੀਆ ਹੀ ਬਹੁਤ ਸੋਹਣਾ ਹੈ। ਜਦੋਂ ਇੱਧਰ ਆਉਂਦੇ ਆ ਨਾ, ਇਸ ਪਾਸੇ ਨੂੰ ਗੱਡੀ ਮੁੜਦੀ ਹੈ ਤੇ ਰੂਹ ਨੂੰ ਸਕੂਨ ਜਿਹਾ ਮਿਲਦਾ ਹੈ ਕਿ ਇਹੋ ਜਿਹੀ ਧਰਤੀ ਤੇ ਚੱਲੇ ਆ ਜਿਹੜੀ ਮੈਨੂੰ ਲੱਗਦਾ ਕੁਦਰਤ ਦੇ ਬਹੁਤ ਨੇੜੇ ਹੈ। ਬਹੁਤ ਸੋਹਣੀ ਧਰਤੀ ਹੈ। ਬੜੇ ਭਾਗਾਂ ਵਾਲੇ ਲੋਕ ਹੋ ਤੁਸੀਂ ਜਿਹੜੇ ਇੱਥੇ ਰਹਿ ਰਹੇ ਹੋ। ਬੜੇ ਮੈਨੂੰ ਲੱਗਦਾ ਪਰਮਾਤਮਾ ਦੇ ਨੇੜੇ ਇਹ ਧਰਤੀ, ਬਹੁਤ ਇੱਥੇ ਗੁਰੂਆਂ ਦੇ ਚਰਨ ਪਾਈ ਹੋਈ ਧਰਤੀ ਹੈ ਇਹ। ਸੋ ਤੁਹਾਡੇ ਸਾਰਿਆਂ ਦਾ ਪਿਆਰ ਬਣਿਆ ਰਹੇ, ਤੁਸੀਂ ਸਾਰੇ ਹੱਸਦੇ ਵਸਦੇ ਰਹੋ, ਆਪਦੇ ਘਰਾਂ 'ਚ ਆਬਾਦ ਰਹੋ, ਖੁਸ਼ ਰਹੋ, ਇਹੀ ਸਾਡੀ ਅਰਦਾਸ ਹੈ ਮਾਲਕ ਅੱਗੇ। ਤੇ ਇੰਨੀਆਂ ਕੁ ਤੁਸੀਂ ਅੱਜ ਮੇਰੀਆਂ ਬੇਨਤੀਆਂ ਕਬੂਲ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ ਇੰਨੀ ਤਪਦੀ ਦੁਪਹਿਰ 'ਚ ਵੀ ਇੱਥੇ ਪਹੁੰਚਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।